Pathankot ਦੀ Uchi Puli ਗੋਲੀ ਕਾਂਡ ਵਿੱਚ ਸ਼ਾਮਲ ਗਿਆਰਾਂ ਦੇ ਗਿਆਰਾਂ ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਡੀਐਸਪੀ ਜਗਦੀਸ਼ ਰਾਜ ਦਾ ਕਹਿਣਾ ਹੈ ਕਿ ਸਤਾਈ ਸਤੰਬਰ ਨੂੰ Uchi Puli ਵਿਖੇ ਆਪਣੇ ਗਲੀ ਵਿੱਚ ਬੈਠੇ ਨੌਜਵਾਨ ਰਿੰਕੂ ਨੂੰ ਕੁਝ ਨੌਜਵਾਨਾਂ ਵੱਲੋਂ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਸੀ। ਇਸ ਸੰਬੰਧੀ ਪਹਿਲਾਂ ਹੀ ਸੱਤ ਲੋਕ ਗ੍ਰਿਫਤਾਰ ਹੋ ਚੁੱਕੇ ਹਨ। ਹੁਣ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਕੋਲੋਂ ਇੱਕ ਪਿਸਟਲ, ਗਿਆਰਾਂ ਕਾਰਤੂਸ ਅਤੇ ਇੱਕ ਸੌ ਵੀਹ ਗ੍ਰਾਮ ਹੈਰੋਇਨ ਵੀ ਬਰਾਮਦ ਹੋਈ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਵਿੱਚੋਂ ਜ਼ਿਆਦਾ ਮੁਜਰਮਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ।
ਮਾਮਲੇ 'ਚ ਟੋਟਲ ਜਿਹੜੇ ਗਿਆਰਾਂ ਮੁਜਰਮ ਸੀ, ਗਿਆਰਾਂ ਦੇ ਗਿਆਰਾਂ ਅਰੈਸਟ ਹੋ ਚੁੱਕੇ ਨੇ। ਉਹਨਾਂ ਦੇ ਵਿੱਚੋਂ ਜਿਹੜੇ ਛੇ ਨੇ ਜਿਹੜੇ ਉਹ ਸਾਡੇ ਕੋਲ, ਬਾਕੀ ਸਾਰੇ ਜੇਲ੍ਹ ਚੱਲ ਗਏ ਨੇ। ਛੇ ਜਿਹੜੇ ਨੇ ਉਹ ਪੁਲਿਸ ਰਿਮਾਂਡ ਦੇ ਉੱਤੇ ਨੇ, ਜਿਹਨਾਂ ਦੇ ਕੋਲੋਂ ਅਸੀਂ ਅੱਗੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਹੀਰੋਇਨ ਕਿੰਨੀ ਕੁ ਕਾਬੂ?
ਇਹਨਾਂ ਜਿਹੜੇ ਤਿੰਨ ਮੁਜਰਮ ਪਹਿਲਾਂ ਸੀ, ਉਹਨਾਂ ਦੇ ਕੋਲੋਂ ਪੱਚੀ ਗ੍ਰਾਮ ਅਹ, ਹੀਰੋਇਨ ਬਰਾਮਦ ਹੋਈ। ਜਿਹੜੇ ਦੋ ਅਹ, ਮੁਜਰਮ ਬਾਅਦ ਚ ਹੋਏ ਨੇ, ਉਹਨਾਂ ਦੇ ਕੋਲੋਂ ਅਹ, ਇੱਕ ਸੌ ਵੀਹ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ ਹੈ।
ਸਰ, ਜੁਡੀਸ਼ੀਅਲ ਰਿਮਾਂਡ ਵੀ ਹੁੰਦੇ?
ਨਹੀਂ, ਅਜੇ ਤਾਂ ਅਹ, ਅਸੀਂ ਪੁਲਿਸ ਰਿਮਾਂਡ ਲਿਆ ਉਹਨਾਂ ਦਾ। ਪੁਲਿਸ ਰਿਮਾਂਡ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਇਹਨਾਂ ਹਥਿਆਰਾਂ ਦੇ ਲਈ ਅੱਗੇ ਅੱਗੇ
ਇਹ ਅਹ, ਕੁਝ ਅਹ, ਜਿਹਦੇ ਕੋਲੋਂ ਇਹਨਾਂ ਨੇ ਹਥਿਆਰ ਲਿਆ, ਉਹ ਅਹ, ਸਾਡੀ ਪੁੱਛਗਿੱਛ ਵਿੱਚ ਆ ਗਿਆ, ਪਰ ਸੌਰੀ, ਅਸੀਂ ਤੁਹਾਨੂੰ ਉਹਨਾਂ ਦਾ ਨਾਮ ਰਿਵੀਲ ਨਹੀਂ ਕਰ ਸਕਦੇ। ਫਿਰ ਜਲਦੀ ਉਹਨੂੰ ਵੀ ਅਰੈਸਟ ਕਰਕੇ ਉਹਦਾ ਨਾਮ ਵੀ ਤੁਹਾਡੇ ਸਾਹਮਣੇ ਅਹ, ਉਜਾਗਰ ਕੀਤਾ ਜਾਵੇਗਾ।
ਸਰ,
ਵਾਰਨਿੰਗ ਹੈ, ਜਿਵੇਂ ਸਾਡੇ ਅਹ, ਮਾਨਯੋਗ ਐਸਐਸਪੀ ਸਾਹਿਬ ਨੇ ਪਹਿਲਾਂ ਹੀ ਅਹ, ਤੁਹਾਨੂੰ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਕ੍ਰਿਮੀਨਲ ਲੋਕ ਨੇ ਉਹਨਾਂ ਨੂੰ ਇੱਕ ਚੇਤਾਵਨੀ ਦਿੱਤੀ ਸੀ, ਇੱਕ ਵਾਰਨਿੰਗ ਦਿੱਤੀ ਸੀ ਵੀ ਜਿਹੜਾ ਵੀ ਬੰਦਾ Pathankot ਦੇ ਵਿੱਚ ਕਾਨੂੰਨ ਨੂੰ ਹੱਥ ਲ- ਆਪਣੇ ਹੱਥ ਚ ਲਏਗਾ, ਪੁਲਿਸ ਨੂੰ ਉਹਨਾਂ ਨੂੰ ਅਹ, ਕਾਨੂੰਨੀ ਢੰਗ ਨਾਲ ਅਹ, ਪੂਰੀ ਤਰ੍ਹਾਂ ਸਖਤੀ ਨਾਲ ਪੇਸ਼ ਆਵੇਗੀ।
ਸਰ, ਜਿੱਦਾਂ ਤੁਹਾਡੀ ਜਾਂਚ ਵਿੱਚ
ਇਹਦੇ ਵਿੱਚ ਟੋਟਲ ਜਦੋਂ ਅਸੀਂ ਤਫਤੀਸ਼ ਕੀਤੀ ਹੈ, ਅੱਗੇ ਪੁੱਛਗਿੱਛ ਕਰਦੇ ਗਏ, ਟੋਟਲ ਗਿਆਰਾਂ ਮੁਜਰਮ ਹੋ ਗਏ ਜੀ। ਗਿਆਰਾਂ ਦੇ ਗਿਆਰਾਂ ਮੁਜਰਮ ਜਿਹੜੇ ਉਹ ਅਰੈਸਟ ਹੋ ਚੁੱਕੇ ਨੇ ਜੀ।
ਤੇ ਜਿੱਦਾਂ ਲੋੜੀਂਦੀ
ਨਹੀਂ, ਹੁਣ ਤਾਂ ਟੋਟਲ ਛੇ ਹੀ ਛੇ, ਇਨਫੈਕਟ ਛੇ ਬੰਦੇ ਹੀ ਅਰੈਸਟ ਕੀਤੇ ਇਹਦੇ ਵਿੱਚ।
ਤੇ ਇਹਨਾਂ ਕੋਲ ਕੁਝ ਹਥਿਆਰ ਵਗੈਰਾ ਕੁਝ?
ਇੱਕ ਅਹ, ਮੈਂ ਪਹਿਲਾਂ ਜਿਵੇਂ ਤੁਹਾਨੂੰ ਦ- ਦੱਸਿਆ ਵੀ ਉਹਨਾਂ ਕੋਲੋਂ ਇੱਕ ਅਹ, ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਪਿਸਟਲ ਵਰਤਿਆ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ, ਜਿਹੜਾ ਤੁਹਾਡੇ ਸਾਹਮਣੇ ਪਿਆ। ਉਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਕੋਲ ਕਾਰਤੂਸ ਸੀ, ਜਿਹੜੇ ਰੌਂਦ ਸੀ, ਉਹ ਵੀ ਅਸੀਂ ਬਰਾਮਦ ਕਰ ਲਏ।
ਸਰ, ਜਿਵੇਂ ਸ਼ਹਿਰ ਦੇ ਵਿੱਚ
ਇਹ ਦੇਖੋ, ਜਿਹੜੀ ਵੀ ਅਹ, ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ, ਜਿਹੜਾ ਗੈਰ ਕਾਨੂੰਨੀ ਕੰਮ ਕਰੇਗਾ, ਮੈਂ ਪਹਿਲਾਂ ਹੀ ਕਿਹਾ, ਸਾਡੇ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਾਹਿਬ ਨੇ ਬੜਾ ਅਹ, ਸਪਸ਼ਟ ਨਿਰਦੇਸ਼ ਦਿੱਤੇ ਹੋਏ ਨੇ ਸਾਨੂੰ ਸਭ ਨੂੰ ਵੀ ਅਹ, ਜਿਹੜਾ ਕ੍ਰਿਮੀਨਲ ਹੈ, ਜਿਹੜਾ ਕ੍ਰਾਈਮ ਕਰਨਾ, ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।